ਦੋਰਾਹਾ ਪੁਲਿਸ ਨੇ 2 ਕਿਲੋ ਅਫੀਮ ਨਾਲ ਥਾਰ ਸਵਾਰ ਮਾਂ ਬੇਟਾ ਕੀਤੇ ਕਾਬੂ, ਮਾਮਲਾ ਦਰਜ। ਦੋਨੋਂ ਆਰੋਪੀ ਲੁਧਿਆਣਾ ਦੇ ਰਹਿਣ ਵਾਲੇ ਹਨ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਪੁਲਿਸ ਵੱਲੋਂ ਦੋਰਾਹਾ ਜੀਟੀ ਰੋਡ ਤੇ ਮੈਕਡੋਨਲਡ ਨੇੜੇ ਜਾਂਦੀ ਸੁੰਨਸਾਨ ਰੋਡ ਤੇ ਇੱਕ ਥਾਰ ਗੱਡੀ ਨੂੰ ਰੋਕਿਆ ਗਿਆ ਅਤੇ ਤਲਾਸ਼ੀ ਦੇ ਦੌਰਾਨ ਕਾਰ ਸਵਾਰ ਮਾਂ ਬੇਟਾ ਤੋਂ 2 ਕਿਲੋ ਅਫੀਮ ਬਰਾਮਦ ਕੀਤੀ ਗਈ। ਪੁਲਿਸ ਵੱਲੋਂ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਮਾਮਲਾ ਦਰਜ ਕਰਤਾ। ਆਰੋਪੀਆਂ ਦੀ ਪਛਾਣ ਕਰਨਜੀਤ ਸਿੰਘ ਬਾਲੀਆ ਅਤੇ ਦਰਸ਼ਨਾ ਨਿਵਾਸੀ ਲੁਧਿਆਣਾ ਦੇ ਰੂਪ 'ਚ ਹੋਈ। ਪੁਲਿਸ ਦੇ ਦੱਸਣ ਅਨੁਸਾਰ ਇਹ ਲੋਕ ਇੱਕ ਵਾਰ ਪਹਿਲਾਂ ਵੀ ਅਫੀਮ ਲਿਜਾ ਚੁੱਕੇ। ਐਸਐਚਓ ਸਾਹਿਬ, ਇੱਕ ਮਾਂ ਬੇਟਾ ਕਾਬੂ ਕੀਤੇ ਨੇ ਥਾਰ ਸਵਾਰ, ਕੀ ਮਾਮਲਾ ਸੀ?
ਕੱਲ੍ਹ ਅਸੀਂ ਸ਼ੱਕੀ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਏਰੀਏ ਦੇ ਵਿੱਚ ਗਸ਼ਤ ਕਰ ਰਹੇ ਸੀ ਤਾਂ ਸਰਵਿਸ ਰੋਡ KFC ਦੇ ਨੇੜੇ ਇੱਕ ਰਸਤਾ ਨੀਚੇ ਨੂੰ ਉਤਰਦਾ ਹੈ ਤੇ ਉੱਥੇ ਸਾਨੂੰ ਬੇਆਬਾਦ ਜਗ੍ਹਾ ਦੇ ਵਿੱਚ ਇੱਕ ਥਾਰ ਲੰਘਦੀ ਜਿਹੜੀ ਦਿਖਾਈ ਦਿੱਤੀ, ਉਹਨੂੰ ਰੋਕਿਆ ਗਿਆ। ਦੌਰਾਨੇ ਚੈਕਿੰਗ ਜਦੋਂ ਉਹਦੀ ਕੀਤੀ ਗਈ ਤਾਂ ਉਹਦੇ ਵਿੱਚੋਂ ਸਾਨੂੰ 2 ਕਿਲੋ ਜਿਹੜੀ ਅਫੀਮ ਹੈ ਉਹ ਸਾਨੂੰ ਬਰਾਮਦ ਹੋਈ ਹੈ ਤੇ ਜਿਹਦੇ ਤੇ ਅਸੀਂ ਮੁਕੱਦਮਾ ਨੰਬਰ 81 ਅੰਡਰ ਸੈਕਸ਼ਨ 18, 25, 61, 85 NDPS ਦਰਜ ਰਜਿਸਟਰ ਜਿਹੜਾ ਅਸੀਂ ਕਰ
ਸਰ, ਪਤਾ ਲੱਗਿਆ ਜੀ ਇਹ ਲੋਕ ਕਿੱਥੋਂ ਲੈ ਕੇ ਆ ਰਹੇ ਸੀ ਅਫੀਮ?
ਇਹਦੇ ਅਸੀਂ ਫਾਰਵਰਡ ਤੇ ਬੈਕਵਰਡ ਲਿੰਕ ਡਿਵੈਲਪ ਕਰ ਰਹੇ ਹਾਂ। ਇਹ ਪੁੱਛਗਿੱਛ ਦੇ ਦੌਰਾਨ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਆਊਟ ਆਫ ਸਟੇਟ ਹਰਿਆਣਾ ਤੋਂ ਜਿਹੜਾ ਮਾਲ ਹੈ ਉਹ ਲੈ ਕੇ ਆਉਂਦਾ ਹੈ ਤੇ ਇੱਥੇ ਆ ਕੇ ਛੋਟੇ ਛੋਟੇ ਹਿੱਸਿਆਂ ਦੇ ਵਿੱਚ ਅੱਗੇ ਸੇਲ ਕਰ ਦਿੰਦਾ ਹੈ।
ਸਰ, ਕੀ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈਗਾ। ਇਹ ਫਸਟ ਟਾਈਮ।
ਸਰ, ਆਰੋਪੀਆਂ ਦੀ ਪਹਿਚਾਣ ਕੀ ਹੈ?
ਇਹਨਾਂ ਦਾ ਨਾਮ ਹੈਗਾ ਜੀ ਕਰਨਵੀਰ ਸਿੰਘ ਵਾਲੀਆ ਤੇ ਲੁਧਿਆਣੇ ਦੇ ਰਹਿਣ ਵਾਲੇ ਨੇ। ਇਹਦੀ ਮਾਤਾ ਜੀ ਦਾ ਨਾਮ ਹੈ ਦਰਸ਼ਨਾ। ਇਹ ਦੋਨੋਂ ਹੀ ਫੁਟੇਜ ਦਾ ਆਪਣਾ ਫੁੱਟਵੇਅਰ ਦਾ ਕੰਮ ਕਰਦੇ ਨੇ, ਸ਼ੂਜ਼ ਦਾ।
ਤੇ ਸਰ, ਕਿੰਨੇ ਲੰਮੇ ਸਮੇਂ ਤੋਂ ਪਤਾ ਲੱਗਿਆ ਜੀ ਇਹ ਕਰ ਰਹੇ ਨੇ ਇਹ ਗੋਰਖ ਧੰਦਾ?
ਇਹ ਜਿੰਨੀ ਹੁਣ ਤੱਕ ਅਸੀਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਉਹਦੇ ਦੌਰਾਨ ਇੱਕ ਵਾਰ ਪਹਿਲਾਂ ਵੀ ਇਹ ਜਾ ਕੇ ਉੱਥੋਂ ਲੈ ਕੇ ਆਇਆ ਤੇ ਬਾਕੀ ਅਸੀਂ ਫਾਰਵਰਡ ਤੇ ਬੈਕਵਰਡ ਲਿੰਕੇਜ ਅਸੀਂ ਡਿਵੈਲਪ ਕਰਕੇ ਜਿੰਨੀ ਸਾਨੂੰ ਹੋਰ ਇਨਫੋਰਮੇਸ਼ਨ ਮਿਲੀ ਤਾਂ ਉਸ ਤੁਹਾਡੇ ਨਾਲ ਸ਼ੇਅਰ ਕਰਾਂਗੇ।